ਮਿੰਟੂ ਭਾਜੀ, ਬੰਦੇ ਦੀ ਨਾ ਹਾਲਤ ਖਰਾਬ ਹੋ ਰਹੀ ਹੈ। ਮੈਂ ਤਾਂ ਹੀ ਤੁਹਾਨੂੰ ਸਵੇਰੇ ਵੀਡੀਓ ਭੇਜੀ ਸੀਗੀ। ਤੇ ਇਹਦਾ ਨਾ ਹੱਥ ਵੀ ਆਹ ਵਾਲਾ ਟੁੱਟਿਆ ਹੋਇਆ ਲੱਗਦਾ ਵਾ ਮੈਨੂੰ, ਤੇ ਇਹਨੇ ਲੈਟਰਿਨ ਵੀ ਵਿੱਚ ਕੀਤੀ ਹੋਈ ਆ। ਤੇ ਮੈਂ ਪੁਲਿਸ ਵਾਲਿਆਂ ਨੂੰ ਵੀ ਫੋਨ ਕੀਤਾ ਵਾ, ਪੁਲਿਸ ਵਾਲੇ ਵੀ ਆਏ ਹੈਗੇ। ਤੇ ਮੈਂ ਹੋਰ ਆਪਣੇ ਇੱਕ ਸੌ ਅੱਠ 'ਤੇ ਵੀ ਗੱਲ ਕੀਤੀ ਆ, ਇੱਕ ਸੌ ਬਾਰਾਂ 'ਤੇ ਵੀ ਕੀਤੀ ਆ, ਸੰਵੇਦਨਾ 'ਚ ਵੀ ਕੀਤੀ ਆ, ਕੋਈ ਗੱਲ ਬਣੀ ਨਹੀਂ ਹੈਗੀ। ਮੈਂ ਤਾਂ ਹੀ ਤੁਹਾਨੂੰ ਸਵੇਰੇ ਦੱਸਿਆ ਸੀਗਾ। ਹੁਣ ਇਹਨੂੰ ਪਾਣੀ ਧਾਣੀ ਪਿਲਾਇਆ ਵਾ, ਇਹਦੀ ਹਾਲਤ ਨਾ ਠੀਕ ਨਹੀਂ ਹੈਗੀ।
ਹੂੰ ਹੂੰ
ਆਪਣੇ ਇਹਦਾ ਨਾ ਹੱਥ ਵੀ ਟੁੱਟਿਆ ਹੋਇਆ ਵਾ।
ਹੂੰ।
ਤੇ ਇਹਨੂੰ ਮਤਲਬ ਮੈਂ ਇਹਨੂੰ ਇਹ ਭਾਜੀ ਪਹਿਲਾਂ ਨਾ ਉੱਧਰ ਪਿਆ ਹੋਇਆ ਸੀਗਾ, ਉਹ ਪੰਪ ਦੇ ਕੋਲ, ਤੇ ਇਹਨੂੰ ਚਾਹ ਪਾਣੀ ਪਿਲਾਇਆ, ਲੇਕਿਨ ਇਹ ਨਾ ਬਾਅਦ ਵਿੱਚ ਨਾ, ਪਹਿਲਾਂ ਅੱਜ ਸਵੇਰ ਦੀ ਗੱਲ ਆ ਇਹ।
ਇਹ ਕਦੋਂ ਦੇਖਿਆ ਤੁਸੀਂ ਜੀ? ਹਾਂ, ਕਦੋਂ, ਅੱਜ ਕਿ ਕੱਲ? ਅੱਜ ਸਵੇਰੇ।
ਤੇ ਫਿਰ ਮੈਂ ਪੁਲਿਸ ਨੂੰ ਵੀ ਫੋਨ ਕੀਤਾ ਸੀਗਾ, ਪੁਲਿਸ ਵਾਲੇ ਆਏ ਸੀਗੇ। ਹੁਣ ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਗੁਰਪ੍ਰੀਤ ਭਾਜੀ ਆ ਰਹੇ ਨੇ, ਤੇ ਫਿਰ ਉਹ ਬੈਠੇ ਰਹੇ ਆ, ਤੁਹਾਡੀ ਵੇਟ ਕਰਦੇ ਰਹੇ ਨੇ।
ਹੂੰ ਹੂੰ
ਤੇ ਉਹਨਾਂ ਨੂੰ ਵੀ ਇਹ ਸੀਗਾ ਕਿ ਹੁਣ ਕੋਈ ਹੈ ਨਹੀਂ ਗਾ ਇਹਦਾ, ਤੇ ਸਿਵਲ ਹਸਪਤਾਲ ਵਿੱਚ ਜੇ ਜਾਊਗਾ, ਮੈਂ ਉੱਥੇ ਵੀ ਫੋਨ ਕੀਤਾ ਸੀਗਾ, ਤੇ ਉਹ ਕਹਿੰਦੇ ਜੀ ਅਸੀਂ ਲੈ ਤਾਂ ਆਓ ਵੀ, ਲੇਕਿਨ ਤੁਹਾਨੂੰ ਨਾਲ ਰਹਿਣਾ ਪਊਗਾ।
ਹੂੰ ਹੂੰ
ਦੇਖੋ ਉੱਥੇ ਵੀ ਕੋਈ ਹੋਣਾ ਚਾਹੀਦਾ ਨਾ।
ਹੂੰ।
ਤੇ ਫਿਰ ਇਹ ਨਾ ਥੋੜ੍ਹੀ ਜਿਹਾ ਅਨਕੌਂਸ਼ੀਅਸ ਜਿਹਾ ਹੋ ਗਿਆ ਨਾ, ਲੈਟਰਿਨ ਵੀ ਵਿੱਚ ਨਿਕਲੀ ਹੋਈ ਆ ਇਹਦੀ, ਬਾਂਹ ਦੀ ਟੁੱਟੀ ਹੋਈ ਆ, ਸੁੱਜਿਆ ਹੋਇਆ ਵਾ ਸਾਰਾ।
ਬਾਂਹ ਟੁੱਟੀ ਹੋਈ ਹੈ ਇਹਦੀ, ਆ ਬਾਂਹ ਵੀ ਟੁੱਟੀ ਹੋਈ ਹੈ ਇਹਦੀ, ਹਨਾ? ਹੂੰ।
ਭਈਆ ਇੱਕ ਦਸਤਾਨਾ ਮੈਨੂੰ ਵੀ ਦੇ ਦਿਓ ਭਾਵੇਂ।
ਦੱਸ ਆ ਕਿਉਂ ਗਲਵਜ਼ ਦਿਓ ਲਿਆ ਕੇ ਹੋਰ। ਦੱਸਿਆ ਨਹੀਂ ਕੋਈ ਤੁਹਾਨੂੰ ਕੁਝ ਬੋਲ ਕੇ ਕਿਸੇ ਨੇ?
ਨਹੀਂ, ਪਹਿਲਾਂ ਤਾਂ ਇਹਦੀ ਭਾਸ਼ਾ ਕੁਝ ਹੋਰ ਆ ਰਹੀ ਸੀ, ਮੈਨੂੰ ਲੱਗਦਾ ਨੇਪਾਲ ਦੀ ਭਾਸ਼ਾ ਬੋਲਿਆ, ਲੇਕਿਨ ਹੁਣ ਇਹ ਹਿੰਦੀ ਬੋਲਿਆ ਵਾ ਵਿੱਚ। ਹੈਗੇ ਰਜੇ ਹੈਗੇ ਆ।
ਭਾਈ ਸਾਹਿਬ ਨਮਸਤੇ। ਨੇਪਾਲੀ ਹੈ ਬੰਦਾ ਤਾਂ।
ਹੂੰ
नमस्ते, नेपाल से हो? नेपाल से। जिला कौन सा है? अर्धखासी से हो? अरे क्या बात है। तुम्हारा नाम क्या है? है क्या? रेम बहादुर? रेम बहादुर, नीम बहादुर। अरे नीम बहादुर भाई उठो, खड़े हो जाओ यार, हम तो लेने हैं तेरे से, काठमांडू से आए हैं हम तेरे को लेने। क्या किसने मारा जी टांग, बाजू कैसे टूट गया? ਵਾਹ ਬੰਦਿਆ, ਬੰਦੇ ਦੀ ਕੀ ਹਾਲਤ ਆ ਅੱਜ ਦਾ ਇਨਸਾਨ। ਆ ਗੁੱਟ ਦੇਖੋ ਟੁੱਟਿਆ ਹੋਇਆ ਵਿਚਾਰੇ ਦਾ, ਲਟਕ ਰਿਹਾ। ਕਿਵੇਂ ਟੁੱਟਿਆ? ਕੋਈ ਐਕਸੀਡੈਂਟ ਹੋ ਗਿਆ ਜਾਂ ਕਿਸੇ ਨੇ ਮਾਰਿਆ? ਹੱਡੀ ਬਾਹਰ ਨਿਕਲੀ ਹੋਈ ਹੈ। ਕਰੀ ਪਿੱਛੇ ਨੂੰ ਮਾੜਾ ਜਿਹਾ।
ਅੜਨਾ ਚਾਹੀਦਾ।
ਨਹੀਂ ਅੜਦਾ ਨਹੀਂ, ਮੈਂ ਸਿੱਧਾ ਕਰਤਾ। ਚੱਕ ਕਪੜਾ ਤੁਹਾਨੂੰ। ਗੁੱਟ ਟੁੱਟਿਆ ਹੋਇਆ ਜੀ, ਦੇਖੋ ਹੱਡੀ ਬਾਹਰ ਨਿਕਲੀ ਪਈ ਆ ਤੇ ਪਤਾ ਨਹੀਂ ਕਿੰਨੇ ਦਿਨਾਂ ਦਾ ਵਿਚਾਰਾ ਐਂ ਤੁਰਿਆ ਫਿਰਦਾ।
ਕੋਈ ਬਾਤ ਨਹੀਂ ਭਈਆ, ਵੀ ਠੀਕ ਹੋ ਜਾਏਗਾ।
ਫੜੀ ਸਿੱਧੀ ਕਰਕੇ ਪਾਇਆ ਜੀ।
ਬਈ ਇੱਥੇ।
ਆ ਗੱਤੇ 'ਚ ਫੜਾਇਓ ਚੱਕ ਕੇ, ਉਹ ਡੱਕਾ ਪੇਸ਼ ਆ ਯਾਰ, ਦੋ ਡੱਕੇ ਪਏ।
ਤੁਹਾਡਾ ਦੇਣਾ ਗੁਰਪ੍ਰੀਤ ਜੀ ਕਿੱਥੇ ਦੇਣਗੇ ਇਹ ਸ਼ਹਿਰ ਵਾਸੀ?
बस पानी पीने मिलेगा।
ਤਾਂ ਵਾਹਿਗੁਰੂ ਜਾਣਦਾ ਜੀ।
ਸ਼ਹਿਰ ਦੇ ਰੱਬ, ਸਹੀ ਗੱਲ ਆ, ਪਰਮਾਤਮਾ।
पानी पानी
ਇਹ ਕੱਪੜੇ ਉੱਪਰ ਕਰ ਦੇ ਵੀਰੇ, ਹੋਰ ਥੋੜ੍ਹਾ ਜਿਹਾ ਅੱਗੇ ਕਰ ਦੋ ਕੱਪੜਾ।
ਬਸ ਇਹ ਤਾਂ ਹੀ ਬਾਤ ਹੈ।
ਜ਼ਖਮ ਨੇੜੇ ਹੀ ਆ, ਮਾੜਾ ਜਿਹਾ ਕੱਪੜਾ ਹੋਰ ਅੱਗੇ ਕਰ।
ਹੂੰ ਹੂੰ
अभी टेंशन नहीं लेनी है, सब ठीक हो जाएगा, ठीक है। ਇਹ ਅੱਖ ਦੇ ਵਿੱਚ ਮੋਤੀਆ ਵੀ ਆਇਆ ਹੈ ਵਾ ਵਿੱਚ, ਇਹ ਦਿਖਦਾ ਵੀ ਨਹੀਂ ਹੋਣਾ ਪੂਰਾ ਮੈਨੂੰ ਲੱਗਦਾ।
ਹੂੰ।
ਮੈਂ ਪੁੱਛਿਆ ਕਿਸੇ ਨੇ ਮਾਰਿਆ ਵਾ ਜਾਂ ਕਿੱਦਾਂ?
आपकी ये चोट कैसे लगी थी?
हाँ, गिर गया था
चोट कैसे लगी थी ये? कहाँ से?
रोड पर।
ये पट्टी किसने करवाई आपकी?
हाँ,
ये पट्टी सिर के ऊपर किसने करवाई?
पता नहीं किसी ने वो मालूम है।
पता नहीं, याद नहीं है कुछ? कोई मार के तो नहीं फेंक के गया आपको?
नहीं नहीं, सब मैं
तो फिर आपको पता नहीं है कि पट्टी कौन करवा गया आपकी?
नहीं उसको।
चलो कोई बात नहीं, ठीक हो जाएगा। उधरले पासे बंद, इधर जख्म
बाबा घबराना नहीं है अब, ठीक है?
ठीक है, आप
हॉस्पिटल लेके चलेंगे आपको अभी हम। उठिएगा, उठिएगा थोड़ा। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
कोई बात नहीं।
ਵਕਤ ਦਾ ਮਾਰਿਆ ਹੋਇਆ ਇਨਸਾਨ। लेट जाओ, हम बिठा लेंगे तेरे को। बैठ जाओ, बैठ जाओ, कंबल ले आओ जाके।
ਥੱਲੋਂ ਲੈਟਰੀਨ ਨਿਕਲੀ ਹੋਈ ਹੈ ਥੱਲੋਂ ਨਾ, ਇੱਧਰ
हम्म बैठ जाओ, बैठ जाओ बाबा, बैठ जाओ, धीरे से बैठ जाओ। कोई हम्म हम्म कोई बात नहीं बाबा, इसको ऐसे रख लो, हाथ को ऐसे आराम से, ऐसे आराम से रख लो हाथ को ऐसे, ठीक है?
ਸਮੈਲ ਵੀ ਆ ਰਹੀ ਹੈ।
अब हिलेगा नहीं, रस्सी बांध दिया हमने। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨੀਮ ਬਹਾਦਰ ਨੇਪਾਲ ਦਾ ਰਹਿਣ ਵਾਲਾ।
हाँ हाँ,
ਨੇਪਾਲੀ ਪੰਜਾਬ ਦੇ ਵਿੱਚ ਲੱਖਾਂ ਹੀ ਕੰਮ ਕਰਦੇ ਆ। ਸਾਡੀਆਂ ਰਸੋਈਆਂ 'ਚ, ਸਾਡੇ ਹੋਟਲਾਂ 'ਚ, ਰੈਸਟੋਰੈਂਟਾਂ 'ਚ, ਜਿੱਥੇ ਅਸੀਂ ਮਹਿੰਗੇ ਪਕਵਾਨ ਖਾਣ ਜਾਂਦੇ ਆ, ਉੱਥੇ ਇਹ ਲੋਕ ਆਪਣੇ ਹੁਨਰ ਨਾਲ ਸਾਨੂੰ ਲਾਜਵਾਬ ਕਰਦੇ ਆ।
पानी पीने मिलेगा।
ਪਰ ਜਦੋਂ ਕਈ ਵਾਰੀ ਕੋਈ ਨੀਮ ਬਹਾਦਰ ਵਰਗਾ ਇਹਨਾਂ ਹਾਲਾਤਾਂ 'ਚ ਪਹੁੰਚ ਜਾਂਦਾ, ਹੋ ਸਕਦਾ ਇਹ ਸ਼ਰਾਬ ਪੀਂਦਾ ਹੋਵੇ, ਨਸ਼ੇ ਕਰਕੇ ਹੋ ਗਿਆ ਹੋਵੇ ਇਦਾਂ,
ਉੱਤੇ ਲੇਟ ਜਾਓ,
अच्छे से
ਹੋ ਸਕਦਾ ਇਹਨੂੰ ਕੋਈ ਆਪਦੇ ਨਾਲ ਦੇ ਕੋਈ ਲੜਾਈ ਲੜੂਈ ਹੋ ਗਈ, ਕਿਸੇ ਦੇ ਨਾਲ ਸੁੱਟ ਗਿਆ ਇੱਥੇ। ਇਹ ਰੱਬ ਜਾਣਦਾ, ਹਜੇ ਪੂਰੀ ਗੱਲ ਦੱਸਣ ਦੇ ਕਾਬਿਲ ਨਹੀਂ ਹੈਗਾ।
ਆਰਾਮ ਤੇ ਆ ਜਾਓ। ਵਾਹਿਗੁਰੂ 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 ਵਾਹਿਗੁਰੂ।
ਪਰ ਨੀਮ ਬਹਾਦਰ ਦੀ ਆਹ ਹਾਲਤ ਐਦਾਂ ਹੋਣੀ ਬਣਦੀ ਆ ਕੋਈ ਜਾਇਜ਼ ਗੱਲ ਆ ਕੋਈ ਇਹ? ਲੁਧਿਆਣੇ ਵਰਗੇ ਸ਼ਹਿਰ 'ਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਜੜਾਂ ਦੇ ਵਿੱਚ ਤੇ ਇੱਥੇ ਪਿਆ।
पानी पानी पीते सर।
पानी।
ਪਾਣੀ ਪਿਲਾ ਲਓ ਕਾਕਾ,
पानी अभी तो पिलाया और पिलाते, दो मिनट, दो मिनट जरा पानी दे दो।
ਪਾਣੀ ਪਿਲਾ ਪਹਿਲਾਂ। ਲੈ ਬਾਬਾ ਪਾਣੀ ਪੀਓ।
मैं अपना
ये पियो।
ਦਿਖਾਈ ਵੀ ਨਹੀਂ ਦਿੰਦਾ ਮੈਨੂੰ ਲੱਗਦਾ, ਦਿਖਦਾ ਨਹੀਂਗਾ ਬਈ,
मैं देखता हूँ।
ਹਾਂ, ਉਹਦੀ ਅੱਖ
ਦਿਖਦਾ ਨਹੀਂਗਾ,
ਬਿਲਕੁਲ ਹੀ ਉਹਦਾ
ਦਿਖਾਈ ਵੀ ਨਹੀਂ ਦਿਖ ਦਿੰਦਾ ਜੀ ਬੰਦੇ ਨੂੰ।
ਪੂਰਾ ਮੋਤੀਆ ਫੈਲਿਆ ਪਿਆ ਪੂਰਾ।
ਅੱਖਾਂ ਦੇ ਵਿੱਚ ਚਿੱਟੇ ਫੋਲੇ ਹੋਏ ਪਏ ਆ, ਜਿਹਨੂੰ ਆਪਾਂ ਕਹਿੰਦੇ ਮੋਤੀਆ ਬਿੰਦ। ਤੇ ਇੰਨੇ ਕਰਮ ਤੋਂ ਜੇ ਪਕੜਾਣਾ ਬਾਬਾ, ਛੋੜਨਾ ਛੋੜ, ਇੱਕ ਮਿੰਟ ਛੋੜਨਾ, ਇੱਕ ਮਿੰਟ ਛੋੜਨਾ। ਜੇ ਲੋ ਪਕੜੋ, ਜੇ ਪਕੜੋ, ਜੇ ਬੋਤਲ ਲੈ ਲਓ, ਬੋਤਲ ਲੈ ਲਓ ਬਾਬਾ। ਦੇਖੋ ਦਿਖਦਾ ਨਹੀਂ ਜੀ ਉਹਨੂੰ, ਬਲਾਈਂਡ ਆ ਜੀ ਬੰਦਾ। ਜੇ ਲੋ ਬੋਤਲ ਪਕੜ ਲਓ, ਜੇ ਲੈ ਲਓ,
कौन सा होता है इधर देखा है।
ਦਿਖਾਈ ਨਹੀਂ ਦਿੰਦਾ ਜੀ, ਟੋਟਲੀ ਬਲਾਈਂਡ ਆ, ਟੋਟਲੀ ਬਲਾਈਂਡ ਆ ਜੀ, ਬੰਦੇ ਨੂੰ ਦਿਖਦਾ ਨਹੀਂਗਾ ਜੀ।
चक्कर।
ਉਹ ਵਾਹ ਓਏ ਰੱਬਾ। ਤੇ ਇਸ ਤਰ੍ਹਾਂ ਦੇ ਬੰਦੇ ਇਦਾਂ ਹੀ ਸੜਕਾਂ ਤੇ ਰੁਲ ਕੇ ਮਰ ਜਾਂਦੇ ਨੇ। ਇਹਨਾਂ ਨੂੰ ਰੋਣ ਵਾਲਾ ਤਾਂ ਕੋਈ ਹੈ ਨਹੀਂ, ਪਰ ਇਹਨਾਂ ਨੂੰ ਜਿਉਂਦੇ ਜੀ ਪੁੱਛਣ ਵਾਲਾ ਵੀ ਕੋਈ ਨਹੀਂ ਭਾਈ। ਠੀਕ ਆ ਇਹ ਪਰਦੇਸੀ ਨੇ, ਠੀਕ ਆ ਇਹਨਾਂ ਹਾਲਾਤਾਂ 'ਚ ਚਲੇ ਗਏ ਕਿਸੇ ਕਾਰਨ, ਹੋ ਸਕਦਾ ਇਹਨਾਂ ਦੀ ਕੋਈ ਆਪਣੀ ਗਲਤੀ ਵੀ ਰਹੀ ਹੋਵੇ, ਪਰ ਹੈ ਤਾਂ ਇਨਸਾਨ ਆ ਭਾਈ, ਹੈ ਤਾਂ ਇਨਸਾਨ ਆ ਭਾਈ। ਸਾਡੇ 'ਚ ਮਾੜੀ ਮੋਟੀ ਇਨਸਾਨੀਅਤ ਹੈਗੀ ਆ ਕਿ ਅਸੀਂ ਵੀ ਮਰ ਗਈ ਸਾਡੇ ਅੰਦਰਲੀ ਇਨਸਾਨੀਅਤ ਵੀ ਜਮਾਂ ਹੀ। ਪਤਾ ਨਹੀਂ ਕਿੰਨੇ ਨੀਮ ਬਹਾਦਰ ਵਰਗੇ ਲੋਕ ਇੱਥੇ ਦਮ ਤੋੜ ਦਿੰਦੇ। ਹੁਣ ਇੰਨੀ ਠੰਡ ਹੋਣ ਵਾਲੀ ਆ ਤੇ ਇਸ ਮੌਸਮ ਦੇ ਵਿੱਚ ਇਹ ਬੰਦਾ ਇੱਥੇ ਰਾਤ ਨੂੰ ਸੜਕ ਤੇ ਪਿਆ। ਧੰਨਵਾਦ ਆ ਜੀ ਐਡਵੋਕੇਟ ਗੋਪਾਲ ਸਿੰਘ ਜੀ ਦਾ, ਸ਼ੁਕਰੀਆ ਕਰਦੇ ਆ। ਸਵੇਰ ਦੇ ਇਹਦੀ ਦੇਖ ਰੇਖ 'ਚ ਲੱਗੇ ਹੋਏ ਨੇ ਵੀ ਚਲੋ ਕਿਸੇ ਤਰੀਕੇ ਦਾ ਹੱਲ ਹੋ ਜਾਵੇ। ਸਾਨੂੰ ਵੀਡੀਓ ਭੇਜੀਆਂ, ਕਈ ਕਾਲ ਕੀਤੇ, ਅਸੀਂ ਵੀ ਅੱਜ ਬਾਹਰ ਗਏ ਹੋਏ ਸੀ ਸਵੇਰ ਦੇ, ਤੇ ਹੁਣ ਅਸੀਂ ਪਹੁੰਚੇ ਹਾਂ, ਲੈ ਕੇ ਲੈਣ ਆਏ ਨੇ ਬਾਪੂ ਨੀਮ ਬਹਾਦਰ ਨੂੰ। ਤੇ ਗੋਪਾਲ ਜੀ ਸਾਨੂੰ ਇੱਥੇ ਬੈਠੇ ਉਡੀਕ ਰਹੇ ਨੇ ਵੀ ਜਦੋਂ ਆਉਣਗੇ ਇਹਨੂੰ ਮੈਂ ਘਰੇ ਭੇਜ ਕੇ ਫੇਰ ਜਾਵਾਂਗਾ ਆਪਦੇ ਘਰੇ। ਹੁਣ ਅਸੀਂ ਇਹਨੂੰ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ, ਉੱਥੇ ਜਾ ਕੇ ਇਸ ਬਜ਼ੁਰਗ ਦਾ ਇਲਾਜ ਹੋਊਗਾ, ਇਹਦੀ ਬਾਂਹ ਜੁੜ ਜੂਗੀ, ਇਹ ਆਪਣੇ ਆਪ ਦੇ ਜੋਗਾ ਹੋ ਜਾਊਗਾ, ਇਹ ਆਪਦੇ ਘਰੇ ਜਾਣ ਜੋਗਾ ਹੋ ਜੂ, ਆਪਣੇ ਬੱਚਿਆਂ 'ਚ ਆਪਣੇ ਪਰਿਵਾਰ 'ਚ ਜਾਣ ਜੋਗਾ ਹੋ ਜੂ। ਪਰ ਭਰਾਵੋ, ਦੇਸ਼ੀ ਵਿਦੇਸ਼ੀ ਦਾ ਅਸੀਂ ਵੀ ਜਾਂਦੇ ਹਾਂ ਨੌਕਰੀਆਂ ਕਰਨ ਵਿਦੇਸ਼ੀ ਆਪਾਂ, ਸਾਡੇ ਕਿੰਨੇ ਲੋਕ ਨੇ ਯੂਰਪ ਦੇ ਵਿੱਚ, ਅਰਬ ਦੇ ਵਿੱਚ, ਕੈਨੇਡਾ, ਅਮਰੀਕਾ ਦੇ ਵਿੱਚ, ਅਸੀਂ ਵੀ ਪਰਦੇਸੀ ਜਾਂਦੇ ਹਾਂ। ਪਰ ਜੇ ਕਦੇ ਕੋਈ ਇਨਸਾਨ ਇਕੱਲਾ ਰਹਿ ਜਾਂਦਾ ਕਿਸੇ ਜਗ੍ਹਾ ਤੇ ਜਾ ਕੇ, ਜੇ ਇਨਸਾਨ ਕਦੇ ਕੋਈ ਸ਼ਾਇਦ ਆਪਣੀ ਗਲਤੀ ਕਰਕੇ ਕੋਈ ਇਸ ਤਰ੍ਹਾਂ ਦੇ ਹਾਲਾਤ 'ਚ ਚਲੇ ਜਾਂਦਾ, ਤਾਂ ਫਿਰ ਕੀ ਸਾਡਾ ਫਰਜ਼ ਕੀ ਬਣਦਾ? ਠੀਕ ਆ, ਸਾਡਾ ਸਿਸਟਮ ਕੰਮ ਨਹੀਂ ਕਰਦਾ, ਸਰਕਾਰਾਂ ਕੋਲੇ ਇੰਨੇ ਪ੍ਰਬੰਧ ਨਹੀਂ ਹੈਗੇ। ਸਾਨੂੰ ਵੀ ਅੱਠ ਦਸ ਸਾਲ ਹੋ ਗਏ ਸਰਕਾਰਾਂ ਨੂੰ ਕੋਸਦਿਆਂ ਕੋਸਦਿਆਂ, ਅਸੀਂ ਵੀ ਕਈ ਵਾਰੀ ਸੋਚੀਦਾ ਵੀ ਕੀ ਕਹੀਏ ਉਹਨਾਂ ਨੂੰ, ਉਹ ਜਿੰਨਾ ਕਰੀ ਜਾਂਦੇ ਉਹਨਾਂ ਕੀ ਬਹੁਤ ਆ, ਪਰ ਅਸੀਂ ਤਾਂ ਇਨਸਾਨ ਹੋਣ ਦਾ ਫਰਜ਼ ਨਿਭਾਈਏ। ਅੱਜ ਗੋਪਾਲ ਜੀ ਨੇ ਫਰਜ਼ ਨਿਭਾ ਲਿਆ ਤੇ ਕੀ ਹੋਰ ਲੋਕਾਂ ਨੂੰ ਦਿਖਾਈ ਨਹੀਂ ਦਿੰਦੇ ਇਦਾਂ ਦੇ ਲੋਕ? ਕੀ ਹੋਰ ਲੋਕ ਆਪਣਾ ਫਰਜ਼ ਨਹੀਂ ਨਿਭਾ ਸਕਦੇ। ਭਾਈ, ਕਈ ਵਾਰੀ ਬੰਦੇ ਨੂੰ ਦੋ ਮਿੰਟ ਪਿਆਰ ਦੀ ਵੀ ਲੋੜ ਹੁੰਦੀ ਹੈ, ਹੋਰ ਤੁਹਾਡੇ ਨਾ ਦਸਾਂ ਰੁਪਈਆਂ ਦੇ ਛਿੱਲੜਾਂ ਦੀ ਲੋੜ ਹੁੰਦੀ ਹੈ ਉਹਨੂੰ ਤੇ ਨਾ ਤੁਹਾਡਾ ਕੋਈ ਹੋਰ ਚੀਜ਼ ਚਾਹੀਦੀ ਆ। ਦੋ ਮਿੰਟ ਬੈਠ ਕੇ ਗੱਲ ਹੀ ਸੁਣ ਲਈ ਬੰਦੇ ਦੀ, ਦੋ ਮਿੰਟ ਹੌਸਲਾ ਹੀ ਦੇਤਾ, ਇੰਨੇ ਨਾਲ ਹੀ ਜਾਨ ਫੂਕ ਜਾਂਦੀ ਹੈ, ਜਾਨ ਪੈ ਜਾਂਦੀ ਹੈ ਸਰੀਰ 'ਚ। ਤੇ ਨੀਮ ਬਹਾਦਰ ਦੀ ਟੁੱਟੀ ਹੋਈ ਬਾਂਹ ਦੋ ਡੱਕੇ ਬੰਨਣ ਨਾਲ ਹੀ ਸੈੱਟ ਹੋ ਗਈ ਤੇ ਉਹਦੀ ਦਰਦ ਘਟ ਗਿਆ, ਉਹਦੀ ਤਕਲੀਫ ਘਟ ਗਈ ਵਿਚਾਰੇ ਦੀ। ਅਸੀਂ ਕੋਈ ਹਾਂਜੀ ਹਾਂ ਹਾਂ ਉੱਥੋਂ ਚੱਕਿਆ।
ਉੱਥੋਂ ਵੀ ਲੈ ਕੇ ਗਏ ਸੀ ਨਾ ਉਸ ਦਿਨ, ਉੱਥੋਂ ਵੀ ਬੰਦਾ ਚੱਕਿਆ ਸੀ ਨਾ ਆਪਾਂ। ਮੈਨੂੰ ਅੱਜ ਵੀ ਲੋਕੀ ਕਹਿੰਦੇ ਸੀ, ਗੋਪਾਲ ਜੀ ਤੁਹਾਡਾ ਤੁਸੀਂ ਤਾਂ ਐਵੇਂ ਹੀ ਲੱਗੇ ਰਹਿੰਦੇ ਹੋ, ਨਸ਼ੇੜੀ ਹੋਊਗਾ ਕੁਛ ਹੋ। ਮੈਂ ਕੁਛ ਵੀ ਹੋਊਗਾ, ਹੈ ਤਾਂ ਕਿਸੇ ਦਾ ਪਿਓ, ਕਿਸੇ ਦਾ ਪੁੱਤ, ਕਿਸੇ ਦਾ ਕੁਛ ਤਾਂ ਹੈਗਾ ਨਾ, ਇਨਸਾਨ ਆ ਨਾ।
ਹਾਂ, ਹੈ ਤਾਂ ਇਨਸਾਨ ਆ ਜੀ। ਹੂੰ
ਕਹਿੰਦੇ ਤੁਸੀਂ ਐਵੇਂ ਲੱਗੇ ਰਹਿੰਦੇ ਹੋ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਐਵੇਂ ਹੀ ਚੰਗਾ।
ਉਹ
ਅਸੀਂ ਗੁਰਪ੍ਰੀਤ ਜੀ ਤੁਹਾਨੂੰ ਦੇਖ ਦੇਖ ਕੇ ਨਾ ਤੇ ਸਾਰੀ ਸੇਵਾ ਸਮਝਦੇ ਹਾਂ। ਤੁਸੀਂ ਪਰਮਾਤਮਾ ਤੁਹਾਡਾ ਹੱਥ ਰੱਖੇ ਤੁਹਾਡੇ ਤੇ, ਬੜੀ ਵੱਡੀ ਸੇਵਾ ਤੁਹਾਡੀ।
ਨਹੀਂ, ਬਹੁਤ ਚੰਗਾ ਕੀਤਾ ਜੀ ਤੁਸੀਂ ਤੁਸੀਂ
ਵਾਹਿਗੁਰੂ
ਸ਼ੁਕਰੀਆ ਗੋਪਾਲ ਬਾਈ ਜੀ। ਉਹ ਆਓ ਹੱਥ ਨਾਲ
ਵਾਹਿਗੁਰੂ।
ਚੱਕੋ ਜੀ,
ਇੱਧਰ ਦੀ ਕੱਢੋ, ਇੱਧਰ ਆ ਗਈ ਹੈ ਜੀ ਗੱਡੀ। ਵਿੱਕੀ ਉਰੇ ਆ
ਉੱਪਰ ਚੜ੍ਹ ਦਿਲਪ੍ਰੀਤ,
रामाधर जी, इसके पीछे लगा लो।
ਢੋਲ ਲਵਾ ਦੋ ਮਾੜਾ ਇੱਧਰਲੇ ਪਾਸੇ, ਕੰਬਲ ਜਿਹਾ ਲਾ ਦੇ।
ਅੱਖ ਦਾ ਚਿੱਟਾ ਜਿਹਾ ਹੋਇਆ ਪਿਆ ਡੇਲਾ,
ਹੂੰ ਐਦਾਂ ਹੀ ਨੀਮ ਬੇਹੋਸ਼ੀ ਦੇ ਵਿੱਚ ਇਹਨੇ ਖਤਮ ਹੋ ਜਾਣਾ ਸੀ ਰਾਤ ਨੂੰ ਕਿਤੇ ਠੰਡ 'ਚ ਵਿਚਾਰੇ ਨੇ।
ਕੰਬੀ ਜਾ ਰਿਹਾ ਹਜੇ, ਕੱਪੜੇ ਨਹੀਂ ਹੈਗੇ ਪੂਰੇ ਇਹਦੇ।
ਸਰੀਰ ਦੇ ਵਿੱਚ ਇੰਨੀ ਤਾਕਤ ਨਹੀਂ ਵਿਚਾਰੇ ਦੇ ਵੀ ਉੱਠ ਕੇ ਤੁਰ ਸਕੇ, ਜ਼ਬਾਨ ਦੇ ਵਿੱਚ ਇੰਨੀ ਆਵਾਜ਼ ਨਹੀਂ ਹੈਗੀ ਵੀ ਕਿਸੇ ਨੂੰ ਆਵਾਜ਼ ਮਾਰ ਸਕੇ। ਫਿਰ ਮੌਤ ਹੀ ਆ ਬਸ, ਉਹ ਰਹਿ ਕੀ ਜਾਂਦਾ ਅੱਗੇ ਪਿੱਛੇ। ਆਵਾਜ਼ ਮਾਰ ਕੇ ਪਾਣੀ ਨਹੀਂ ਮੰਗ ਪਾਇਆ ਉਹ ਵਿਚਾਰਾ, ਆਵਾਜ਼ ਮਾਰ ਕੇ ਮਦਦ ਨਹੀਂ ਮੰਗ ਪਾਇਆ ਉਹ। ਤੇ ਅਸੀਂ ਕਿੱਦਾਂ ਦੇ ਹੋਈ ਜਾਂਦੇ ਆ, ਇੱਥੋਂ ਦੀ ਕੋਲ ਦੀ ਨਿਕਲੀ ਜਾਂਦੇ ਆ, ਗੱਡੀਆਂ, ਕਾਰਾਂ, ਮੋਟਰਾਂ, ਸਾਡੇ ਆਸ-ਪਾਸ ਲੋਕ ਆਪੋ ਆਪਣੀ ਜ਼ਿੰਦਗੀ 'ਚ ਵਿਅਸਤ ਨੇ, ਸਭ ਆਪੋ ਆਪਣੇ ਰਸਤੇ ਤੁਰੇ ਜਾਂਦੇ ਨੇ। ਪਰ ਕਈ ਵਾਰੀ ਜਿਨ੍ਹਾਂ ਰਾਹਾਂ ਤੋਂ ਅਸੀਂ ਨਿਕਲਦੇ ਹਾਂ, ਉੱਥੇ ਬਹੁਤ ਸਾਰੇ ਲੋਕ ਐਦਾਂ ਦੀ ਹਾਲਤ 'ਚ ਪਏ ਹੁੰਦੇ ਆ। ਅਸੀਂ ਥੋੜ੍ਹੀ ਸਵੱਲੀ ਨਿਗਾਹ ਉਹਨਾਂ ਵੱਲ ਵੀ ਮਾਰਿਆ ਕਰੀਏ, ਇਨਸਾਨ ਹੋਣ ਦਾ ਫਰਜ਼ ਵੀ ਨਿਭਾਇਆ ਕਰੀਏ। ਅਰਦਾਸ ਕਰਿਓ ਇਸ ਗਰੀਬ ਵਾਸਤੇ, ਇਹ ਨੇਪਾਲੀ ਬਜ਼ੁਰਗ ਵਾਸਤੇ। ਪਤਾ ਨਹੀਂ ਕਿੱਥੇ ਇਹਨੇ ਸਾਰੀ ਉਮਰ ਚੌਂਕੀਦਾਰਾ ਕੀਤਾ ਹੋਊ, ਪਤਾ ਨਹੀਂ ਕਿਹਦੀਆਂ ਰੋਟੀਆਂ ਲਾਹੀਆਂ ਹੋਣੀਆਂ ਸਾਰੀ ਉਮਰ ਇਹਨੇ ਵਿਚਾਰੇ ਨੇ।
ਤੇ ਜੇ ਕੋਈ ਜਾਣਦਾ ਪਛਾਣਦਾ ਤਾਂ ਸਾਡੇ ਨੰਬਰ ਦਿੱਤੇ ਹੇਠਾਂ, ਉਹਦੇ ਤੇ ਸਾਨੂੰ ਸ਼ੇਅਰ ਜ਼ਰੂਰ ਕਰਿਓ, ਸੰਪਰਕ ਕਰਿਓ, ਸਾਨੂੰ ਦੱਸਿਓ ਬਈ ਇਹਨੂੰ ਤੇ ਤੁਸੀਂ ਜਾਣਦੇ ਹੋ ਤਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਇਹਦੇ ਆਪਣਿਆਂ ਤੱਕ ਕਿਸੇ ਤੱਕ ਪਹੁੰਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਪਾਲ ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ ਜੀ।
Thank you ਭਾਜੀ।
ਇਹਨੂੰ ਪਾਓ ਹੱਥ ਕੰਬਲ ਨੂੰ, ਦੇਖੋ ਆਹ ਕੰਬਲ ਚੱਕ ਤਾਂ ਕਰਦੇ। फिक्र ना कर नीम बहादुर, फिक्र ना कर, घर पे आ गए, हॉस्पिटल आ गए। अब नहला धुलाकर हॉस्पिटल में दाखिल करेंगे अभी, ठीक है, फिक्र मत करो। चलो भाई, बोले सो निहाल। खड़े हो जाओ बाबा, थोड़ा पैर थोड़ा बाबा खड़े हो थोड़ा। तेरे को दिखाई देता है कलर? दिखाई देता है कलर? तेरे को कौन सा रंग का पहना पजामा पहना है तूने? पजामा कौन से रंग का है? ठीक है। ਹੁਣ ਜੀ ਅਸੀਂ ਨੀਮ ਬਹਾਦਰ ਨੂੰ ਹਸਪੀਟਲ 'ਚ ਲੈ ਆਏ ਹਾਂ ਜੀ, ਸੁਪਨਿਆਂ ਦੇ ਹਸਪਤਾਲ 'ਚ, ਜਿੱਥੇ ਸਾਡਾ ਸਟਾਫ, ਡਾਕਟਰ ਸਾਹਿਬਾਨ ਇਹਦਾ ਟਰੀਟਮੈਂਟ ਕਰਨਗੇ। ਕੱਲ੍ਹ ਨੂੰ ਸਾਡੇ ਕੋਲੇ ਆਪਰੇਸ਼ਨ ਥੀਏਟਰ ਤਾਂ ਹੈ ਨਹੀਂ, ਚੈੱਕਅਪ ਕਰਾਵਾਂਗੇ ਔਰਥੋ ਵਾਲੇ ਡਾਕਟਰ ਡਾਕਟਰ ਰਮਨ ਸਿੰਗਲਾ ਜੀ ਨੂੰ ਦੀਪਕ ਹਸਪਤਾਲ 'ਚ, ਤੇ ਉੱਥੇ ਫਿਰ ਇਹਨਾਂ ਦੇ ਆਪਰੇਸ਼ਨ ਆ ਜਿਹੜਾ ਬਾਂਹ ਦਾ ਕੀਤਾ ਜਾਊ, ਕਿਉਂਕਿ ਬਾਂਹ ਟੁੱਟੀ ਹੋਈ ਹੈ, ਸਿਰ 'ਚ ਅੱਠ ਟਾਂਕੇ ਲੱਗੇ ਹੋਏ ਆ, ਸਰੀਰ ਦੇ ਉੱਤੇ ਹੋਰ ਬਹੁਤ ਸਾਰੀਆਂ ਸੱਟਾਂ ਲੱਗੀਆਂ ਹੋਈਆਂ, ਅੱਖਾਂ ਤੋਂ ਦਿਖਾਈ ਨਹੀਂ ਦਿੰਦਾ ਤੇ ਹਾਲਾਤ ਬਹੁਤ ਢਿੱਲੇ ਹੀ ਆ ਬਾਪੂ ਦੇ। ਬਸ ਬਾਪੂ ਤਕੜਾ ਹੋ ਜਾਵੇ, ਅਰਦਾਸ ਕਰਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਹੋ ਸਕਦਾ ਕਿਸੇ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।